ਪੰਜਾਬ ਵਿੱਚ ਗੁੜ ਉਤਪਾਦਨ ਦਾ ਕਿੱਤਾ ਇਸ ਵੇਲੇ ਪੂਰੇ ਜ਼ੋਰਾਂ ਨਾਲ ਚੱਲ ਰਿਹਾ ਹੈ। ਗੁੜ ਦਾ ਮਿਆਰੀ ਉਤਪਾਦਨ ਕਰਨ ਵਾਲੇ ਕਿਸਾਨ ਇਸ ਸਮੇਂ ਪੂਰੇ ਵਿਅਸਤ ਹੋ ਜਾਂਦੇ ਹਨ। ਗੁੜ ਬਣਾਉਣ ਦਾ ਕਿੱਤਾ ਇੱਕ ਬਹੁਤ ਹੀ ਲਾਭਕਾਰੀ ਕਿੱਤਾ ਹੈ, ਜਿਸ ਵਿੱਚ ਵਧੀਆ ਗੁੜ ਦੇ ਉਤਪਾਦਨ ਦੇ ਨਾਲ-ਨਾਲ ਵਧੇਰੇ ਆਮਦਨ ਵੀ ਪੈਦਾ ਹੋ ਜਾਂਦੀ ਹੈ। ਸਹਾਇਕ ਕਿੱਤੇ ਦੇ ਨਾਲ-ਨਾਲ ਹੁਣ ਬਹੁਤ ਸਾਰੇ ਕਿਸਾਨ ਗੁੜ ਉਤਪਾਦਨ ਦੇ ਕਿੱਤੇ ਨੂੰ ਵੀ ਮੁੱਖ ਕਿੱਤੇ ਵਜੋਂ ਅਪਣਾ ਰਹੇ ਨੇ ਅਤੇ ਚੰਗਾ ਚੋਖਾ ਆਰਥਿਕ ਲਾਭ ਕਮਾ ਰਹੇ ਨੇ।
ਮੈਂ ਦਲਵੀਰ ਸਿੰਘ, ਪਿੰਡ ਸਮਰਾਏ, ਜ਼ਿਲ੍ਹਾ ਜਲੰਧਰ, ਬਲਾਕ ਰੁੜਕਾ ਕਲਾਂ ਤੋਂ ਬਿਲੋਂਗ ਕਰਦਾ। ਸਾਡਾ ਕਾਰੋਬਾਰ ਖੇਤੀ ਦੇ ਨਾਲ ਸੰਬੰਧਿਤ ਹੈ ਜੀ। ਬਾਬੇ ਨਾਨਕ ਵਾਲੀ ਕਿਰਤ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕੀਤੀ ਅਸੀਂ। ਕਣਕ ਤੇ ਝੋਨੇ ਦੀ ਖੇਤੀ ਤੋਂ ਇਲਾਵਾ ਗੰਨੇ ਦੀ ਖੇਤੀ, ਆਲੂਆਂ ਦੀ ਖੇਤੀ, ਨਾਲ ਆਪਣੀ ਸਬਜ਼ੀ ਦਾਲਾਂ ਦੀ ਖੇਤੀ ਉਹ ਵੀ ਕਰਨ ਦੀ ਕੋਸ਼ਿਸ਼ ਕੀਤੀ ਆ। ਤਿੰਨ ਭਾਈ ਆ ਅਸੀਂ, ਜੁਆਇੰਟ ਫੈਮਿਲੀ ਆ ਜੀ। ਆਪਣੇ ਕਾਰੋਬਾਰ ਸਾਰੇ ਵੰਡ ਕੇ ਆਪਣੇ ਆਪਣੇ ਤਰੀਕੇ ਨਾਲ ਸਾਰੇ ਫੋਲੋ ਕਰਦੇ ਆ ਜੀ। ਆਹ ਸੀਜ਼ਨ ਜਿਹੜਾ ਹੁਣ ਗੁੜ ਦਾ ਸੀਜ਼ਨ ਆ ਸਾਡਾ ਚੱਲਦਾ ਜੀ। ਦਸੰਬਰ 1 ਤੋਂ ਅਸੀਂ ਗੁੜ ਬਣਾਉਣਾ ਸ਼ੁਰੂ ਕਰ ਦਿੰਦੇ ਆ। ਗੰਨਾ ਸਾਡਾ ਆਪਣਾ ਬਿਲਕੁਲ ਪਿਓਰ ਔਰਗੈਨਿਕ ਬੀਜਿਆ ਹੁੰਦਾ ਜੀ, ਬਿਨਾਂ ਖਾਦ ਤੋਂ, ਬਿਨਾਂ ਸਪਰੇਅ ਤੋਂ। ਇੱਥੋਂ ਤੱਕ ਕਿ ਕੱਖ ਵਾਲੀ ਸਪਰੇਅ ਵੀ ਨਹੀਂ ਅਸੀਂ ਕਰਦੇ। ਉਹਦੇ ਲਈ ਵੀ ਸਾਨੂੰ 2 ਵਾਰੀ ਗੁੱਡਣਾ ਪਵੇ, 3 ਵਾਰੀ ਗੁੱਡਣਾ ਪਵੇ, ਬੇਸ਼ੱਕ 4 ਵਾਰੀ ਵੀ ਗੁੱਡਣਾ ਪਵੇ, ਕਹੀ ਦੇ ਨਾਲ ਗੁਡਾਈ ਕਰੀਦੀ ਹੈ। ਕੋਸ਼ਿਸ਼ ਕੀਤੀ ਆ ਵੀ ਕੋਈ ਜ਼ਹਿਰ ਜਿਹੜੀ ਆ ਉਹ ਖੇਤ ਵਿੱਚ ਨਾ ਪਾਈ ਜਾਵੇ। ਰੂੜੀ ਦੀ ਖਾਦ, ਗੰਡੋਇਆਂ ਵਾਲੀ ਖਾਦ ਉਹ ਅਸੀਂ ਆਪ ਦੀ ਤਿਆਰ ਕਰਦੇ ਹਾਂ ਜੀ। ਉਹ ਤੋਂ ਹੀ ਸਾਰਾ ਲਾਹਾ ਲੈਣ ਦੀ ਕੋਸ਼ਿਸ਼ ਕਰੀਦੀ ਹੈ ਜੀ। ਅਤੇ 1 ਦਸੰਬਰ ਤੋਂ ਲੈ ਕੇ ਅਸੀਂ ਵੇਲਣਾ ਚਾਲੂ ਕਰ ਦਈਦਾ ਜੀ। ਜਿਹੜੀ ਆਪਣੀ ਤਕਨੀਕ ਆ ਪੁਰਾਣੀ, ਉਹਦੇ ਮੁਤਾਬਕ ਅਸੀਂ ਗੁੜ ਤਿਆਰ ਕਰਦੇ ਹਾਂ ਜੀ। ਪਿੰਡ ਦੇ ਵਿੱਚ ਰਹਿ ਕੇ ਹੀ ਆਪਣਾ ਕੋਸ਼ਿਸ਼ ਕੀਤੀ ਆ ਆਪਣੇ ਆਪ ਨੂੰ ਸਟੈਂਡ ਕਰਨ ਦੀ, ਤੋਂ ਵਧੀਆ ਅਸੀਂ ਕਾਮਯਾਬ ਵੀ ਹੋਏ ਹਾਂ। ਅਪ੍ਰੈਲ ਦੇ ਪਹਿਲੇ ਹਫ਼ਤੇ ਤੱਕ ਅਸੀਂ ਤਕਰੀਬਨ ਗੁੜ ਬਣਾਈਦਾ ਜੀ। 4.5 ਤੋਂ 5 ਏਕੜ ਕਮਾਦ ਸਾਡੇ ਕੋਲ ਹੁੰਦਾ। ਉਹਦੇ ਵਿੱਚ ਅਸੀਂ ਕੋਈ 6 ਕਨਾਲ ਜਗ੍ਹਾ ਸਾਡੇ ਬੀਜ ਲਈ ਖਪਤ ਹੋ ਜਾਂਦੀ ਆ। ਬਾਕੀ ਜਿੰਨਾ ਵੀ ਕਮਾਦ ਆ ਅਸੀਂ ਰੋਜ਼ ਦੀ ਰੋਜ਼ ਗੁੜ ਬਣਾ ਕੇ ਉਹਨੂੰ ਸੇਲ ਕਰਦੇ ਹਾਂ ਜੀ। ਸੇਲ ਕਰਨ ਕਿਤੇ ਨਹੀਂ ਜਾਣਾ ਪੈਂਦਾ ਸਾਨੂੰ। ਅੱਜ ਕੱਲ੍ਹ ਸਮਾਂ ਇੱਦਾਂ ਦਾ ਆ ਗਿਆ ਜੀ, ਲੋਕ ਪਿਓਰਿਟੀ ਲੱਭਦੇ ਫਿਰਦੇ ਆ ਜੀ। ਲੋਕ ਆਪੇ ਹੀ ਲੱਭਦੇ ਲੱਭਦੇ ਸਾਡੇ ਵੇਲਣੇ 'ਤੇ ਆ ਜਾਂਦੇ ਆ ਜੀ। ਕੁਆਲਿਟੀ ਦੇਖ ਕੇ, ਸਾਫ਼ ਸਫਾਈ ਦੇਖ ਕੇ ਸਾਨੂੰ ਕਿਤੇ ਵੀ ਵੇਚਣ ਜਾਣ ਦੀ ਲੋੜ ਨਹੀਂ ਪੈਂਦੀ।
ਮੁੱਲ ਵੀ ਪੂਰਾ ਮਿਲਦਾ ਅਤੇ ਵਧੀਆ ਤਰੀਕੇ ਨਾਲ ਸਾਡਾ ਸਿਸਟਮ ਜਿਹੜਾ ਇਹ ਚੱਲਦਾ ਜੀ। ਅਤੇ ਦਾਲਾਂ ਸਾਡੀਆਂ ਪਿਓਰ ਔਰਗੈਨਿਕ, ਫਿਲਹਾਲ ਤਾਂ ਸਾਡੇ ਘਰ ਜੋਗੀਆਂ ਹੁੰਦੀਆਂ, ਪਰ ਕੋਸ਼ਿਸ਼ ਕਰਦੇ ਹਾਂ ਵੀ ਆਪਣੇ ਮਿੱਤਰਾਂ ਦੋਸਤਾਂ ਜਾਂ ਹੋਰ ਭਾਈਚਾਰੇ ਵਿੱਚ ਵੀ ਪਿਓਰ ਚੀਜ਼ਾਂ ਜਿਹੜੀਆਂ ਉਹ ਦਿੱਤੀਆਂ ਜਾਣ।
ਮੈਂ ਹਰਦੀਪ ਸਿੰਘ ਜੀ, ਅਸੀਂ ਤਿੰਨ ਬ੍ਰਦਰ ਹਾਂ ਜੀ, ਅਸੀਂ ਗੁੜ ਦਾ ਕੰਮ ਕਰਦੇ ਹਾਂ। ਦਲਵੀਰ ਸਿੰਘ ਮੇਰੇ ਤੋਂ ਵੱਡਾ ਜੀ, ਸੁਖਜਿੰਦਰ ਸਿੰਘ ਛੋਟਾ, ਅਤੇ ਵੱਡੇ ਭਾਈ ਸਾਹਿਬ ਡੈਅਰੀ ਦਾ ਕੰਮ ਸਾਂਭਦੇ ਆ। ਮੇਰੇ ਪਾਸ ਜੀ ਜ਼ਿੰਮੇਵਾਰੀ ਹੈਗੀ ਗੰਨੇ ਦੀ। ਅਸੀਂ ਰੋਜ਼ ਤਾਜ਼ਾ 10 ਤੋਂ 15 ਕੁਇੰਟਲ ਗੰਨਾ ਖੇਤ 'ਚੋਂ ਲੈ ਕੇ ਆਈਦਾ, ਫਿਰ ਉਹਨੂੰ ਇੱਥੇ ਆਪਣੇ ਵੇਲਣੇ 'ਤੇ ਉਹਦਾ ਜੂਸ ਕੱਢੀਦਾ, ਰਸ ਕੱਢੀਦੀ ਆ। ਰਸ ਤੋਂ ਬਾਅਦ ਫਿਰ ਅਸੀਂ ਉਹਨੂੰ ਕੜਾਹਿਆਂ ਦੇ ਵਿੱਚ ਗੁੜ ਤਿਆਰ ਕੀਤਾ ਜਾਂਦਾ ਜੀ। ਗੁੜ ਤਿਆਰ ਕਰਕੇ ਫਿਰ ਅਸੀਂ ਉਹਨੂੰ ਗਾਂਹ ਸੇਲ ਦਾ, ਪਰਚੇਜ ਦਾ ਜਿਹੜਾ ਉਹ ਕੰਮ ਕਰਦੇ ਹਾਂ ਜੀ। ਅਸੀਂ ਜੀ ਗੁੜ ਜਿਹੜਾ ਬਣਾਉਂਦੇ ਬਹੁਤ ਵਧੀਆ ਤਰੀਕੇ ਨਾਲ, ਸਫਾਈ ਦਾ ਇਹਦੇ ਵਿੱਚ ਸਪੈਸ਼ਲ ਵਿਸ਼ੇਸ਼ ਧਿਆਨ ਰੱਖਦੇ ਹਾਂ ਜੀ। ਕੋਈ ਕੈਮੀਕਲ ਨਹੀਂ ਪਾਉਂਦੇ। ਘਰ ਦਾ ਸਾਡਾ ਜਿਹੜਾ ਕੋਈ ਫਾਲਸੇ ਦਾ ਬੂਟਾ ਲਾਇਆ, ਉਹਦਾ ਅਸੀਂ ਛਿਲਕਾ ਉਤਾਰ ਕੇ ਅਤੇ ਉਹਦਾ ਜੂਸ ਪਾਉਂਦੇ ਹਾਂ, ਕੋਈ ਕੈਮੀਕਲ ਨਹੀਂ। ਉਹਦੇ ਨਾਲ ਹੀ ਸਾਰਾ ਇਹਦਾ ਨਿਖਾਰ ਪਾਉਂਦੇ ਹਾਂ। ਮੱਖੀ ਤੋਂ, ਮੱਛਰ ਤੋਂ ਰਹਿਤ ਸਾਡਾ ਪੂਰਾ ਜਿਹੜਾ ਉਹ ਬਹੁਤ ਖਾਸ ਧਿਆਨ ਰੱਖਦੇ ਹਾਂ ਜੀ ਅਸੀਂ ਗੁੜ ਦਾ। ਅਤੇ ਇਸ ਕਰਕੇ ਮਤਲਬ ਸਾਡਾ ਜਿੰਨਾ ਵੀ ਤਕਰੀਬਨ ਅਸੀਂ ਤਿਆਰ ਕਰਦੇ ਹਾਂ ਗੁੜ, ਉਹ ਸਾਡਾ ਘਰੋਂ ਹੀ ਸਾਰਾ ਇੱਥੋਂ ਹੀ ਸੇਲ ਹੋ ਜਾਂਦਾ ਜੀ। ਗੁੜ ਸਾਨੂੰ ਕਿਤੇ ਵੀ ਜਾ ਕੇ ਸੇਲ ਪਰਚੇਜ ਨਹੀਂ ਜੀ ਕਰਨੀ ਪੈਂਦੀ। ਸਾਡੇ ਕੋਲ ਤਕਰੀਬਨ ਜਿੰਨਾ ਕੁ ਅਸੀਂ ਤਿਆਰ ਕਰਦੇ ਹਾਂ, ਸਾਡੇ ਆਸ-ਪਾਸ ਦੇ ਹੀ ਤਕਰੀਬਨ ਸਾਰੇ ਗਾਹਕ ਆ, ਪੁਰਾਣੇ ਲੱਗੇ ਹੋਏ, ਹਰੇਕ ਸਾਲ ਜਿਹੜੇ ਲੈ ਕੇ ਜਾਂਦੇ। ਉਹ ਪਹਿਲੋਂ ਐਡਵਾਂਸ ਹੀ ਬੁਕਿੰਗ ਸਾਡੇ ਕੋਲ ਹੁੰਦੀ ਆ, 2-3 ਦਿਨ ਦਾ ਸਾਡਾ ਜਿਹੜਾ ਐਡਵਾਂਸ ਹੀ ਚੱਲੀ ਜਾਂਦਾ। ਪਹਿਲੋਂ ਉਹ ਲਿਖਾ ਜਾਂਦੇ ਆ ਅਤੇ ਅਸੀਂ ਉਹਨਾਂ ਨੂੰ ਜਿੱਦਾਂ ਜਿੱਦਾਂ ਵੀ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਆ, 10 ਕਿਲੋ, 5 ਕਿਲੋ, 20 ਕਿਲੋ, ਜਿੰਨਾ ਵੀ ਉਹਨਾਂ ਦਾ ਹੁੰਦਾ, ਅਸੀਂ ਉਹ ਇੱਥੇ ਹੀ ਸਾਰਾ ਸਾਡਾ ਇੱਥੇ ਘਰੋਂ ਹੀ ਸੇਲ ਹੋ ਜਾਂਦਾ ਜੀ। ਮੈਂ ਤਾਂ ਇਹੀ ਕਹੂੰਗਾ ਕਿ ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਵਰਗ ਆ, ਜਿਹੜੇ ਸੱਜੇ ਖੱਬੇ ਘੁੰਮਦੇ ਆ ਨੌਜਵਾਨ, ਉਹਨਾਂ ਨੂੰ ਇੱਦਾਂ ਦੇ ਕਿੱਤੇ ਅਪਣਾਉਣੇ ਚਾਹੀਦੇ ਆ। ਆਪਦਾ ਸਹਾਇਕ ਧੰਦਾ ਕੋਈ ਨਾ ਕੋਈ, ਜਿਵੇਂ ਅਸੀਂ ਗੁੜ ਬਣਾਉਂਦੇ ਆ, ਸਾਡਾ ਡੈਅਰੀ ਦਾ ਆ, ਖੇਤੀਬਾੜੀ ਦਾ, ਇੱਦਾਂ ਦੇ ਕਿਸੇ ਕਿੱਤਿਆਂ ਨਾਲ ਜੁੜਨਾ ਚਾਹੀਦਾ ਅਤੇ ਸਾਨੂੰ ਕਿਤੇ ਬਾਹਰ ਦੂਰ ਵਿਦੇਸ਼ਾਂ 'ਚ ਨੌਕਰੀ ਭਾਲਣ ਦੀ ਜਾਂ ਕੰਮ ਕਰਨ ਦੀ ਕਿਤੇ ਜ਼ਰੂਰਤ ਨਹੀਂ।
ਮੇਰਾ ਨਾਮ ਵਿਕਰਾਂਤ ਸਿੰਘ ਹੈ ਜੀ। ਮੈਂ ਟੋਡਰਪੁਰ ਪਿੰਡ ਦਾ ਰਹਿਣ ਵਾਲਾ ਹਾਂ ਅਤੇ ਮੈਂ ਬਲਾਕ ਰੁੜਕਾ ਕਲਾਂ ਵਿੱਚ FPO ਦੇ ਵਿੱਚ CEO ਦੀ ਬਤੌਰ ਸੇਵਾ ਨਿਭਾ ਰਿਹਾ ਹਾਂ ਅਤੇ ਦਲਵੀਰ ਸਿੰਘ ਹੁਣੀ ਸਾਡੇ ਬੋਰਡ ਆਫ ਡਾਇਰੈਕਟਰ ਨੇ। ਸਾਡਾ ਮੇਨ FPO ਦੇ ਥਰੂ ਇਹਨਾਂ ਨਾਲ ਜੁੜਨ ਦਾ ਮੇਨ ਮਕਸਦ ਹੈ ਕਿ ਇਹਨਾਂ ਕੋਲ ਗੁੜ ਦੀ ਬਹੁਤ ਵਧੀਆ ਪੈਦਾਵਾਰ ਹੈ, ਜਿਹਦੇ ਵਿੱਚ ਇਹਨਾਂ ਦੀ ਗੁੜ ਦੀ ਕੁਆਲਿਟੀ ਸਾਨੂੰ ਬਹੁਤ ਵਧੀਆ ਲੱਗੀ ਹੋਈ ਹੈ ਅਤੇ ਇਸ ਲਈ ਅਸੀਂ ਇਹਨਾਂ ਦੇ ਗੁੜ ਨੂੰ ਵੈਲਿਊ ਐਡੀਸ਼ਨ ਕਰਕੇ, ਜਿਵੇਂ ਕਿ ਟੁਕੜੀ ਵਾਲਾ ਗੁੜ ਜਾਂ ਮੇਵੇ ਵਾਲਾ ਗੁੜ ਤਿਆਰ ਕਰਕੇ ਉਹਨੂੰ ਇੱਕ ਵੱਡੇ ਪਲੈਟਫਾਰਮ 'ਤੇ ਜਾਂ ਵੱਡੇ ਮੰਡੀਕਰਨ ਵਿੱਚ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਇਲਾਵਾ ਸਾਨੂੰ ਇਹਨਾਂ ਦੇ ਡੇਅਰੀ ਦਾ ਕੰਮ ਵੀ ਬਹੁਤ ਵਧੀਆ ਲੱਗਾ ਹੈ ਅਤੇ ਗੁੜ ਦਾ ਜੋ ਸ਼ੱਕਰ ਹੈ, ਗੁੜ ਅਤੇ ਸ਼ੱਕਰ ਹੈ, ਉਹ ਇਹਨਾਂ ਦੀ ਬਿਲਕੁਲ ਕੈਮੀਕਲ ਫਰੀ ਹੈ ਅਤੇ ਇਹਨਾਂ ਦਾ ਜੋ ਗੁੜ ਦਾ ਵੇਲਣਾ ਹੈ, ਸਾਨੂੰ ਉੱਥੇ ਸਫਾਈ ਅਤੇ ਬਾਕੀ ਜਿਹੜਾ ਮੱਖੀ ਮੱਛਰ ਬਿਲਕੁਲ ਦੇਖਣ ਨੂੰ ਨਹੀਂ ਮਿਲਦਾ। ਇਸ ਕਰਕੇ ਇਹਨਾਂ ਦੀ ਗੁੜ ਦੀ ਸਫਾਈ ਅਤੇ ਗੁੜ ਦੀ ਕੁਆਲਿਟੀ ਸਾਨੂੰ ਬਹੁਤ ਵਧੀਆ ਲੱਗਦੀ ਹੈ।
ਅਸੀਂ ਚਾਹੁੰਦੇ ਹਾਂ ਕਿ ਅਸੀਂ ਇਹਨਾਂ FPO ਦੇ ਥਰੂ ਇਹਨਾਂ ਦੇ ਜੋ ਵੀ ਪ੍ਰੋਡਕਟ ਨੇ ਜਾਂ ਇਹਨਾਂ ਦਾ ਗੁੜ ਹੈ ਜਾਂ ਕੋਈ ਹੋਰ ਵੀ ਦਾਲਾਂ ਸਬਜ਼ੀਆਂ ਹੈ, ਉਹਨੂੰ ਮੰਡੀਕਰਨ ਕਰਨ ਲਈ ਵੱਡੇ ਲੈਵਲ 'ਤੇ ਲੈ ਕੇ ਜਾਈਏ। ਇਸ ਤੋਂ ਇਲਾਵਾ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੇ ਗੁੜ ਦੇ ਪ੍ਰੋਜੈਕਟ ਨੂੰ ਥੋੜ੍ਹਾ ਹੋਰ ਵਧੀਆ ਹਾਈਟੈਕ ਕੀਤਾ ਜਾਵੇ। ਇਸ ਲਈ ਅਸੀਂ ਸਰਕਾਰ ਦੀਆਂ ਜੋ ਵੀ ਨਵੀਆਂ ਨਵੀਆਂ ਸਕੀਮਾਂ ਆਉਂਦੀਆਂ, ਉਹਨਾਂ ਦੇ ਅਧੀਨ ਇਹਨਾਂ ਦੇ ਗੁੜ ਦੇ ਵੇਲਣੇ ਨੂੰ ਹਾਈਟੈਕ ਕਰਾਂਗੇ। ਅਤੇ ਇਸ ਤੋਂ ਇਲਾਵਾ ਇਹਨਾਂ ਦੀ ਜਿਹੜੀ ਗੁੜ ਦੀ ਕੁਆਲਿਟੀ ਆ ਅਤੇ ਇਹਨਾਂ ਦਾ ਜੋ ਵੀ ਗੁੜ ਬਣਾਉਣ ਦਾ ਤਰੀਕਾ ਆ, ਉਹ ਸਾਨੂੰ ਬਹੁਤ ਵਧੀਆ ਲੱਗਾ ਆ। ਪਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਲਈ ਜਿਹੜੀ ਗੁੜ ਦੀਆਂ ਟ੍ਰੇਨਿੰਗ ਅੱਜ ਕੱਲ੍ਹ ਸਾਡੇ KVK ਤੋਂ ਚੱਲਦੀਆਂ ਹੈ, ਉਹ ਅਸੀਂ ਇਹਨਾਂ ਨੂੰ ਦਵਾਵਾਂਗੇ ਅਤੇ ਜਿਸ ਨਾਲ ਅਸੀਂ ਹੋਰ ਵਧੀਆ ਤਰੀਕੇ ਨਾਲ ਗੁੜ ਦੀ ਪੈਦਾਵਾਰ ਕਰਾਂਗੇ ਅਤੇ ਅਸੀਂ ਇਸ ਨੂੰ ਵੱਡੇ ਲੈਵਲ 'ਤੇ ਮੰਡੀਕਰਨ ਵਿੱਚ ਲੈ ਕੇ ਜਾਵਾਂਗੇ। ਜਿਵੇਂ ਕਿ ਸਾਨੂੰ ਪਤਾ ਹੈ ਕਿ ਗੁੜ ਦੇ ਕੰਮ ਅੱਜ ਕੱਲ੍ਹ ਜ਼ਿਆਦਾ ਚੱਲ ਰਿਹਾ ਆ, ਇਸ ਕਰਕੇ ਗੁੜ ਦੇ ਹਾਈਟੈਕ ਵਿੱਚ ਸਰਕਾਰ ਵੀ ਬਹੁਤ ਸੇਵਾਵਾਂ ਨਿਭਾ ਰਹੀ ਹੈ। ਗੁੜ ਦੇ ਵੇਲਣੇ ਲਈ ਇੱਕ ਸਰਕਾਰ ਵੱਲੋਂ ਸਕੀਮ ਚਲਾਈ ਗਈ ਹੈ, ਜਿਸ ਦੇ ਵਿੱਚ ਗੁੜ ਦੇ ਵੇਲਣੇ 'ਤੇ ਸਬਸਿਡੀ ਵੀ ਦਿੱਤੀ ਜਾਂਦੀ ਹੈ, ਜਿੱਥੇ ਕਿ ਟੁਕੜੀ ਵਾਲਾ ਗੁੜ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਹੈ। ਅਤੇ ਅਸੀਂ ਉੱਥੇ ਫਾਰਮਰਾਂ ਨੂੰ ਆਪਣੇ ਵੱਲੋਂ ਇੱਕ ਲੈ ਕੇ ਜਾਂਦੇ ਹਾਂ, ਆਪਣੇ ਵੱਲੋਂ ਲੈ ਕੇ ਜਾਂਦੇ ਹਾਂ, ਜਿੱਥੇ ਉਹਨਾਂ ਨੂੰ ਅਸੀਂ ਟੁਕੜੀ ਵਾਲੇ ਗੁੜ ਦੇ ਬਾਰੇ ਜਾਂ ਕੋਈ ਮੇਵੇ ਵਾਲੇ ਗੁੜ ਦੀ ਸਾਰੀ ਜੋ ਵੀ ਪ੍ਰੋਸੈਸ ਜਾਂ ਵਿਧੀ ਹੈ, ਉਸ ਨੂੰ ਉੱਥੇ ਦਿਖਾਇਆ ਜਾਂਦਾ ਹੈ, ਜਿਸ ਨਾਲ ਉਹ ਆਪਣੇ ਤੌਰ 'ਤੇ ਵੀ ਵਧੀਆ ਤਰੀਕੇ ਨਾਲ ਗੁੜ ਤਿਆਰ ਕਰ ਸਕਣ। ਇਸ ਤੋਂ ਇਲਾਵਾ KVK ਵਾਲੇ ਜਿਹੜੇ ਆਪਣੇ ਕੋਈ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉਹ ਗੁੜ ਦੀ ਟ੍ਰੇਨਿੰਗ ਦਿੰਦੇ ਆ, ਗੁੜ ਦੇ ਬਣਾਉਣ ਲਈ ਜਾਂ ਗੁੜ ਦੇ ਵਿੱਚ ਕੋਈ ਵੀ ਨਵੀਂ ਤਰੀਕੇ ਵੈਲਿਊ ਐਡੀਸ਼ਨ ਕਰਨ ਲਈ, ਉਹ ਸਾਰੇ ਗੁੜ ਨੂੰ ਤਿਆਰ ਕਰਨ ਲਈ ਉੱਥੇ ਟ੍ਰੇਨਿੰਗਾਂ ਦਿੰਦੇ ਰਹਿੰਦੇ ਆ। ਇਹ ਹੁਣ ਵੀ ਸਿਆਲਾਂ ਦੇ ਮੌਸਮ ਕਰਕੇ ਹੁਣ ਗੁੜ ਦੀ ਪੈਦਾਵਾਰ ਸ਼ੁਰੂ ਹੋ ਗਈ ਹੈ ਅਤੇ ਆਉਣ ਵਾਲੇ ਟਾਈਮ ਦੇ ਵਿੱਚ KVK ਦੇ ਵਿੱਚ ਗੁੜ ਤਿਆਰ ਕਰਨ ਬਾਰੇ ਟ੍ਰੇਨਿੰਗ ਅਤੇ ਸਿਖਲਾਈ ਦਿੱਤੀ ਜਾਂਦੀ ਹੈ। ਮੇਰਾ ਇੱਕ ਨੌਜਵਾਨ ਨੂੰ ਇਹੀ ਸੰਦੇਸ਼ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਖੇਤੀ ਵੱਲ ਜਾਗਰੂਕ ਹੋਣਾ ਚਾਹੀਦਾ ਆ, ਕਿਉਂਕਿ ਇੱਕ ਖੇਤੀ ਇੱਕ ਅਜਿਹਾ ਧੰਦਾ ਆ ਜੋ ਕਦੀ ਖਤਮ ਨਹੀਂ ਹੋ ਸਕਦਾ ਅਤੇ ਖੇਤੀ ਹੀ ਸਭ ਤੋਂ ਲਾਹੇਵੰਦ ਧੰਦਾ ਆ, ਜਿਸ ਵਿੱਚ ਦੇਖਿਆ ਜਾਵੇ ਅਸੀਂ ਇਹ ਕਣਕ ਝੋਨੇ ਦੀ ਫਸਲ ਤੋਂ ਇਲਾਵਾ ਹੋਰ ਬਹੁਤ ਸਾਰੇ ਤਰੀਕੇ ਜਿਵੇਂ ਗੁੜ ਪੈਦਾ ਕਰਨਾ ਜਾਂ ਅੱਜ ਕੱਲ੍ਹ ਦੇ ਮਿਲਟਸ ਜਿਹੜੇ ਮੋਟੇ ਅਨਾਜਾਂ ਦੀ ਖੇਤੀ ਕਰਕੇ ਅਸੀਂ ਵਧੇਰੇ ਮੁਨਾਫਾ ਕਮਾ ਸਕਦੇ ਹਾਂ। ਅਤੇ ਇਸ ਤੋਂ ਇਲਾਵਾ ਡੇਅਰੀ ਫਾਰਮਿੰਗ ਦੇ ਵਿੱਚ ਵੀ ਅੱਜ ਕੱਲ੍ਹ ਕਾਫੀ ਰੁਝਾਨ ਪੈਦਾ ਹੋ ਰਿਹਾ ਆ, ਜਿਸ ਵਿੱਚ ਸਾਨੂੰ ਡੇਅਰੀ ਦੇ ਪ੍ਰੋਡਕਟ ਅਸੀਂ ਤਿਆਰ ਕਰਕੇ ਵਧੇਰੇ ਮੁਨਾਫਾ ਕਮਾ ਸਕਦੇ ਹਾਂ।
ਇਸੇ ਤਰ੍ਹਾਂ ਸਾਡਾ ਡੇਅਰੀ ਦਾ ਧੰਦਾ ਜੀ। ਡੇਅਰੀ ਦਾ ਧੰਦਾ ਤਕਰੀਬਨ ਕਰਦਿਆਂ ਨੂੰ ਸਾਨੂੰ 22-23 ਸਾਲ ਹੋ ਗਏ ਜੀ। ਇੱਕ ਛੋਟਾ ਭਾਈ ਸਾਡਾ ਉਹ ਡੇਅਰੀ ਦਾ ਧੰਦਾ ਦੇਖਦਾ ਜੀ। ਦੁੱਧ ਵੀ ਅਸੀਂ ਤਿਆਰ ਕਰਨ ਤੋਂ ਬਾਅਦ ਸੇਲ ਵੀ ਆਪ ਕਰਦੇ ਹਾਂ, ਸ਼ਹਿਰ ਜਾ ਕੇ ਡੋਰ ਟੂ ਡੋਰ ਸੇਲ ਕਰਦੇ ਹਾਂ ਜੀ। ਉਹਦਾ ਵੀ ਵਧੀਆ ਮੁੱਲ ਸਾਨੂੰ ਮਿਲਦਾ। ਉਹਦੇ ਵਿੱਚ ਵੀ ਕੋਸ਼ਿਸ਼ ਕੀਤੀ ਆ ਵੀ ਪਿਓਰ ਚੀਜ਼ ਵੰਡ ਵਗੈਰਾ ਅਸੀਂ ਆਪ ਦਾ ਤਿਆਰ ਕਰਕੇ ਪਸ਼ੂਆਂ ਨੂੰ ਪਾਈਏ ਅਤੇ ਬਾਹਰੋਂ ਕੋਈ ਬਾਜ਼ਾਰ ਤੋਂ ਲੈ ਕੇ ਕੋਈ ਸਪਲੀਮੈਂਟ ਵਗੈਰਾ ਨਾ ਪਸ਼ੂਆਂ ਨੂੰ ਪਾਈਏ। ਨਾ ਬਿਮਾਰੀ ਆਉਂਦੀ ਆ ਅਤੇ ਨਾ ਸਾਨੂੰ ਕੋਈ ਬਾਹਲੀ ਇੰਜੈਕਸ਼ਨ ਵਗੈਰਾ ਦੀ ਲੋੜ ਪੈਂਦੀ ਆ। ਕਦੀ ਦੁੱਧ ਲਹਾਉਣ ਵਾਲਾ ਟੀਕਾ ਨਹੀਂ ਲਾਇਆ। ਆਮ ਡੇਅਰੀਆਂ ਦੇ ਵਿੱਚ ਇਹ ਰਿਵਾਜ਼ ਹੁੰਦਾ ਵੀ ਟੀਕਾ ਮਾਰੋ ਤਾਂ ਦੁੱਧ ਚੋਣ ਬਹਿ ਜਾਓ। ਉਹਦੇ ਨਾਲ ਆਉਣ ਵਾਲੀਆਂ ਨਸਲਾਂ ਵਿੱਚ ਬਹੁਤ ਤਰ੍ਹਾਂ ਦੀਆਂ ਪ੍ਰੋਬਲਮ ਖੜ੍ਹਦੀਆਂ ਨੇ। ਇਸ ਕਰਕੇ ਕੋਸ਼ਿਸ਼ ਕੀਤੀ ਆ ਵੀ ਬਾਬੇ ਨਾਨਕ ਦੇ ਫਲਸਫੇ ਨੂੰ ਅਪਣਾਈਏ।
ਕਿਰਤ ਦਾ ਜਿਹੜਾ ਫਲਸਫਾ ਉਹਨੂੰ ਅਪਣਾਉਣ ਦੀ ਕੋਸ਼ਿਸ਼ ਕੀਤੀ ਆ। ਨਿਮਾਣੀ ਜਿਹੀ ਕੋਸ਼ਿਸ਼ ਹੈ, ਸਫਲਤਾ ਜਿਹੜੀ ਆ ਉਹ ਪਰਮਾਤਮਾ ਦੇ ਹੱਥ ਆ, ਉਹ ਪਰਮਾਤਮਾ ਆਪੇ ਦਿੰਦਾ। ਆਪਣੀ ਕਿਰਤ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਰਤ ਨੂੰ ਫਲ ਤਾਂ ਲੱਗਦਾ ਹੀ ਹੈ, ਹੈ ਨਾ। ਇਸੇ ਕਰਕੇ ਅਸੀਂ ਕਾਮਯਾਬੀਆਂ ਕਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿਸੇ ਬਾਹਰਲੇ ਦੇਸ਼ ਜਾ ਕੇ ਸੈਟਲ ਹੋਣ ਦੀ ਕੋਸ਼ਿਸ਼ ਕਰੀਏ। ਇੱਥੇ ਹੀ ਬਹੁਤ ਵਧੀਆ ਸਿਲਸਿਲਾ ਸਾਡਾ ਜਿਹੜਾ ਉਹ ਚੱਲੀ ਜਾਂਦਾ, ਵਧੀਆ ਸਰਵਾਈਵ ਕਰਦੇ ਆ ਜੀ, ਆਪਣਾ ਗੁਜ਼ਾਰਾ ਬਹੁਤ ਵਧੀਆ ਚੱਲਦਾ। ਇਸੇ ਲੜੀ ਤਹਿਤ ਅਸੀਂ ਔਰਗੈਨਿਕ ਕਣਕ, ਔਰਗੈਨਿਕ ਬਾਸਮਤੀ ਚਾਵਲ ਉਗਾਉਣ ਦੀ ਕੋਸ਼ਿਸ਼ ਕੀਤੀ ਆ।
ਗੁੜ ਉਤਪਾਦਨ ਇੱਕ ਅਜਿਹਾ ਕਿੱਤਾ ਹੈ ਜਿਸ ਵਿੱਚ ਸਾਫ਼ ਸਫਾਈ ਦਾ ਬੜਾ ਮਹੱਤਵ ਹੈ। ਜਿਸ ਥਾਂ 'ਤੇ ਗੁੜ ਬਣਦਾ ਹੈ, ਉਹ ਸਾਫ਼ ਸੁਥਰਾ ਤੇ ਮੱਖੀ ਮੱਛਰ ਤੋਂ ਰਹਿਤ ਹੋਣਾ ਜ਼ਰੂਰੀ ਹੈ। ਗੁੜ ਉਤਪਾਦਨ ਦੀ ਪੂਰੀ ਪ੍ਰਕਿਰਿਆ ਨਿਸ਼ਚਿਤ ਹੁੰਦੀ ਹੈ, ਜਿਸ ਵਿੱਚ ਲੱਗਣ ਵਾਲਾ ਸਮਾਂ ਘੱਟ ਜਾਂ ਵੱਧ ਨਹੀਂ ਹੋ ਸਕਦਾ। ਇਸ ਲਈ ਕੁਝ ਤਜਰਬੇਕਾਰ ਕਿਸਾਨ ਇਸ ਗੁੜ ਉਤਪਾਦਨ ਦੇ ਕਾਰੋਬਾਰ ਵਿੱਚ ਜ਼ਿਆਦਾ ਕਾਮਯਾਬ ਹੋ ਜਾਂਦੇ ਹਨ।
ਕੁਛ ਪੰਜਾਬ ਦੀ ਜਿੱਦਾਂ ਪੰਜਾਬ ਐਗਰੋ ਏਜੰਸੀ ਆ, ਉਹਨਾਂ ਨਾਲ ਅਸੀਂ ਟਾਈ ਅਪ ਕੀਤਾ, ਉਹਨਾਂ ਨੇ ਸਾਨੂੰ ਸਪੋਰਟ ਵੀ ਕੀਤੀ ਆ, ਜਾਣਕਾਰੀ ਵੀ ਦਿੱਤੀ ਆ ਅਤੇ ਉਹਦੇ ਲਈ ਅਸੀਂ ਉਹ ਸਾਡੇ ਕੋਲੋਂ ਫਸਲ ਵੀ ਖਰੀਦਣਗੇ ਅਤੇ ਵਧੀਆ ਮੁੱਲ ਵੀ ਦੇਣਗੇ ਸਾਨੂੰ। ਅਤੇ ਅਸੀਂ ਕੋਸ਼ਿਸ਼ ਕੀਤੀ ਆ ਵੀ ਬਿਨਾਂ ਖਾਦ, ਬਿਨਾਂ ਸਪਰੇਅ ਤੋਂ ਅਨਾਜ ਪੈਦਾ ਕਰੀਏ। ਉਹਦੇ ਵਿੱਚ ਚਲੋ ਕਾਮਯਾਬੀ ਪਰਮਾਤਮਾ ਦਊਗਾ, ਫਿਲਹਾਲ ਤਾਂ ਸ਼ੁਰੂਆਤ ਹੀ ਹੈ, ਕੋਸ਼ਿਸ਼ ਹੈ ਸਾਡੀ ਅਤੇ ਉਮੀਦ ਹੈ ਵੀ ਬਹੁਤ ਵਧੀਆ ਕਾਮਯਾਬ ਹੋਵਾਂਗੇ। ਗੁੜ ਬਾਰੇ ਗੱਲ ਕਰੀਏ ਤਾਂ ਇੱਕ ਲਾਹੇਵੰਦ ਧੰਦਾ ਵੀ ਆ ਸਾਡਾ। ਅੱਗੇ ਹਰ ਇੱਕ ਬੰਦਾ ਘਰ ਦੇ ਵਿੱਚ ਆਪਦੇ ਲਈ ਗੁੜ ਬਣਾਉਂਦਾ ਸੀ। ਤਕਰੀਬਨ ਮੈਨ ਪਾਵਰ ਘੱਟ ਹੋਣ ਦੇ ਕਰਕੇ ਲੋਕਾਂ ਨੇ ਇਸ ਨੂੰ ਤਿਆਗ ਵੀ ਦਿੱਤਾ। ਲੇਬਰ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਆ, ਉਹਦੇ ਕਰਕੇ ਵੀ ਛੱਡ ਦਿੱਤਾ। ਇਕੱਲਾ ਬੰਦਾ ਕਰ ਨਹੀਂ ਸਕਦਾ। ਤਕਰੀਬਨ ਬੱਚੇ ਇੱਕ ਇੱਕ ਹੀ ਆ ਸਾਡੇ, ਉਹ ਵੀ ਅਸੀਂ ਬਾਹਰ ਭੇਜੀ ਜਾਂਦੇ ਹਾਂ ਅਤੇ ਮੈਨ ਪਾਵਰ ਕਿੱਥੋਂ ਆਉਣੀ ਆ। ਅਸੀਂ ਚਲੋ ਕੋਸ਼ਿਸ਼ ਕੀਤੀ ਆ ਵੀ ਇੱਥੇ ਰਹਿ ਕੇ ਕਾਮਯਾਬ ਹੋਈਏ, ਇਸੇ ਕਰਕੇ ਸਾਡਾ ਸਿਲਸਿਲਾ ਗੁੜ ਦਾ ਵੀ ਇਸੇ ਕਰਕੇ ਕਾਮਯਾਬ ਹੋਇਆ। ਅਤੇ ਇਹਦੇ ਵਿੱਚ ਅਸੀਂ ਗੁੜ ਜਿਹੜਾ ਤਕਰੀਬਨ 85 ਵਰਾਇਟੀ ਜਿਹੜੀ ਆ, ਬਹੁਤ ਵਧੀਆ ਵਰਾਇਟੀ ਆ, ਬਹੁਤ ਵਧੀਆ ਗੁੜ ਉਹਦਾ ਬਣਦਾ, ਉਹਦਾ ਹੀ ਗੁੜ ਅਸੀਂ ਤਿਆਰ ਕਰਦੇ ਜ਼ਿਆਦਾਤਰ। ਜਿਹੜਾ ਦਸੰਬਰ ਮਹੀਨੇ 'ਚ ਵੀ ਗੁੜ ਬਹੁਤ ਟੋਪ ਦਾ ਬਣਦਾ, ਇੱਕ ਨੰਬਰ ਗੁੜ, ਸ਼ੱਕਰ ਵਗੈਰਾ ਵੀ ਬਹੁਤ ਟੋਪ ਦੀ ਬਣਦੀ ਆ। ਨਹੀਂ ਤਾਂ ਮਿੱਲ ਲੈ ਕੇ ਜਾਓ, ਪਹਿਲਾਂ ਛਲਾਈ ਦਿਓ, ਪਰਚੀ ਲਈ ਤਰਲੇ ਮਾਰੋ, 3-4 ਦਿਨ ਮਿੱਲ 'ਚ ਖਰਾਬ ਕਰੋ ਅਤੇ ਉਦੋਂ ਬਾਅਦ ਪੇਮੈਂਟ ਉਹਦਾ ਕੋਈ ਪਤਾ ਹੀ ਨਹੀਂ ਵੀ ਕਦੋਂ ਸਾਨੂੰ ਮਿਲੂਗੀ ਜਾਂ ਨਾ ਮਿਲੂਗੀ। 3-3 ਸਾਲ ਹੋ ਗਏ, ਹਾਲੇ ਤੱਕ ਮਿੱਲਾਂ 'ਚ ਪੈਸੇ ਫਸੇ ਬੈਠੇ ਆ ਲੋਕੀ, ਲੇਬਰਾਂ ਕੋਲੋਂ ਦੇਣੀਆਂ ਪੈਂਦੀਆਂ, ਠੇਕਾ ਕੋਲੋਂ ਦੇਣਾ ਪੈਂਦਾ। ਇਹਨੂੰ ਬਿਹਤਰ ਆ ਵੀ ਅਸੀਂ ਆਪਦੇ ਪ੍ਰੋਡਕਟ ਤਿਆਰ ਕਰਕੇ, ਜਿੱਦਾਂ ਗੁੜ ਲਾ ਲਓ, ਸ਼ੱਕਰ ਲਾ ਲਓ, ਬਦਾਮਾਂ ਵਾਲਾ ਗੁੜ ਲਾ ਲਓ, ਉਹਨੂੰ ਵੱਖ-ਵੱਖ ਤਰੀਕਿਆਂ ਦੀ ਵੈਰਾਈਟੀ ਬਣਾ ਕੇ ਤਿਆਰ ਕਰਕੇ ਵੇਚਿਆ ਜਾਵੇ ਤਾਂ ਵਧੀਆ ਮੁਨਾਫਾ ਅਸੀਂ ਕਮਾ ਸਕਦੇ ਹਾਂ। ਇੱਕ ਕੁਆਂਟਲ ਗੰਨੇ 'ਚੋਂ 60 ਲੀਟਰ ਰਸ ਨਿਕਲਦੀ ਹੈ ਜੀ। 60 ਲੀਟਰ ਰਸ 'ਚੋਂ ਮੰਨ ਲਓ ਦਸੰਬਰ ਵਿੱਚ ਥੋੜ੍ਹਾ ਘੱਟ ਨਿਕਲਦਾ ਅਤੇ ਉਹੀ ਮਾਰਚ ਵਿੱਚ ਜਾ ਕੇ, ਫਰਵਰੀ ਮਾਰਚ ਵਿੱਚ ਜਾ ਕੇ 15 ਕਿਲੋ ਗੁੜ ਇੱਕ ਕੁਆਂਟਲ ਗੰਨੇ 'ਚੋਂ ਨਿਕਲ ਆਉਂਦਾ ਜੀ। ਤਕਰੀਬਨ ਮਿੱਲ ਨਾਲੋਂ ਦੁੱਗਣੇ ਪੈਸੇ ਸਾਨੂੰ ਬਣਦੇ ਆ। ਸਾਡਾ ਜੇ ਪੈਸੇ ਵਧਣਗੇ ਮੁਨਾਫਾ ਵੀ ਵਧੂਗਾ, ਜੇ ਅਸੀਂ ਮਿਹਨਤ ਕਰਦੇ ਸਾਡੀ ਲੇਬਰ ਵੀ ਨਿਕਲੂਗੀ।
ਮੇਰਾ ਨਾਮ ਸੁਖਜਿੰਦਰ ਸਿੰਘ, ਪਿੰਡ ਸਮਰਾਏ ਜੀ। ਮੈਂ ਜੀ ਡੇਅਰੀ ਦਾ ਕੰਮ ਕਰ ਰਿਹਾ ਜੀ ਅਤੇ ਅਸੀਂ ਜੀ 20 ਡੰਗਰਾਂ ਤੋਂ ਕੰਮ ਸਟਾਰਟ ਕੀਤਾ ਸੀ। ਇਸ ਟਾਈਮ ਸਾਡੇ ਕੋਲ 70 ਡੰਗਰ ਹੈ ਜੀ। ਦੁੱਧ ਜੋ ਸ਼ਹਿਰ ਲਿਜਾ ਕੇ ਆਪ ਸਪਲਾਈ ਕਰਦੇ ਹਾਂ ਜੀ। ਦੁੱਧ ਅਸੀਂ ਡੋਰ ਟੂ ਡੋਰ ਆਪ ਸਪਲਾਈ ਕਰਦੇ ਹਾਂ ਜੀ, ਜਿਸ ਨਾਲ ਅਸੀਂ ਚੰਗਾ ਮੁਨਾਫਾ ਕਮਾ ਰਹੇ ਹਾਂ ਜੀ। ਜੋ ਕਿ ਜੀ ਅਸੀਂ ਆਪਣੀ ਫੀਡ ਤਿਆਰ ਕਰ ਰਹੇ ਹਾਂ। ਕੋਈ ਵੀ ਅਸੀਂ ਬਾਹਰੋਂ ਬਾਜ਼ਾਰੋਂ ਫੀਡ ਨਹੀਂ ਪਾਉਂਦੇ। ਅਸੀਂ ਡੰਗਰਾਂ ਦੇ ਕੋਈ ਇੰਜੈਕਸ਼ਨ ਨਹੀਂ ਲਗਾ ਰਹੇ। ਔਰਗੈਨਿਕ ਖਾਣਾ ਖੁਰਾਕ ਪਾ ਰਹੇ ਹਾਂ ਸਾਰੀ ਅਸੀਂ ਅਤੇ ਸਾਈਲੇਜ ਵਗੈਰਾ ਅਸੀਂ ਆਪਣਾ ਤਿਆਰ ਕਰਦੇ ਹਾਂ। ਚਾਰਾ ਜੋ ਮੌਸਮ ਦੇ ਹਿਸਾਬ ਨਾਲ, ਜਿੱਦਾਂ ਸਿਆਲ ਨੂੰ ਜਮੀ ਅਤੇ ਗਰਮੀਆਂ ਨੂੰ ਬਾਜਰਾ, ਮੱਕੀ ਵਗੈਰਾ, ਫਿਰ ਅਸੀਂ ਸਾਈਲੇਜ ਆਪਣਾ ਮੱਕੀ ਦਾ ਤਿਆਰ ਕਰਦੇ ਹਾਂ ਜੀ। ਅਤੇ ਦੁੱਧ ਜੀ ਸ਼ਾਮ ਦਾ ਅਸੀਂ ਫੈਂਟ 'ਤੇ ਪਾਉਂਦੇ ਜੀ ਕੋਈ ਕੁਇੰਟਲ ਦੇ ਕਰੀਬ। ਸਵੇਰ ਦਾ ਕੋਈ ਸਵਾ ਕੁਇੰਟਲ, ਡੇਢ ਕੁਇੰਟਲ ਸਾਡੀ ਘਰਾਂ ਦੀ ਸਪਲਾਈ ਜੀ, ਜੋ ਕਿ ਡੋਰ ਟੂ ਡੋਰ ਅਸੀਂ ਕਰਦੇ ਹਾਂ ਜਾ ਕੇ। ਉਸ ਨਾਲ ਕਾਫੀ ਮੁਨਾਫਾ ਹੁੰਦਾ ਜੀ ਸਾਨੂੰ। ਇੱਥੇ ਜੀ 35-40 ਰੁਪਈਏ, 50 ਰੁਪਏ ਵਿਕਦਾ, ਉੱਥੇ ਅਸੀਂ 70 ਤੋਂ 80 ਰੁਪਈਏ ਦੁੱਧ ਵੇਚਦੇ ਹਾਂ ਜੀ। ਅਤੇ ਜੋ ਚਵਾਈ ਆ ਉਹ ਅਸੀਂ ਜ਼ਿਆਦਾਤਰ ਮਸ਼ੀਨ ਨਾਲ ਕਰ ਰਹੇ ਜੀ ਅਤੇ ਕੋਈ ਉਹਦੇ ਵਿੱਚ ਟੀਕਾ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ ਲਗਵਾਉਂਦੇ ਜੀ ਅਸੀਂ। ਅਤੇ ਇਸ ਟਾਈਮ ਸਾਡੇ ਕੋਲ ਕੋਈ 30 ਕੁ ਮੱਝਾਂ ਜੀ, 20 ਕੁ ਗਾਵਾਂ ਜੀ, 50 ਕੁ ਡੰਗਰ ਦੁੱਧ ਵਾਲੇ ਜੀ ਸਾਡੇ ਕੋਲ। ਬਾਕੀ ਬੱਚੇ ਤਿਆਰ ਕਰ ਰਹੇ ਜੀ। ਅਤੇ ਇਸ ਤੋਂ ਇਲਾਵਾ ਜੀ ਅਸੀਂ ਘੋੜੀਆਂ ਦਾ ਵੀ ਸ਼ੌਂਕ ਰੱਖਦੇ ਹਾਂ, ਜਿਸ ਵਿੱਚ 3-4 ਜਾਨਵਰ ਵਧੀਆ ਰੱਖਦੇ ਹਾਂ। ਕੁਛ ਸਾਡੇ ਕੋਲ ਬੱਕਰੀਆਂ ਵੀ ਆ ਜੀ, ਗੋਟ ਫਾਰਮਿੰਗ ਦਾ ਕੰਮ ਕਰਦੇ ਹਾਂ ਜੀ ਅਸੀਂ, ਅਤੇ ਨਾਲ ਕੁਛ ਮੁਰਗੇ ਵੀ ਰੱਖੇ ਆ ਜੀ। ਆਪਣੀ ਨਵੀਂ ਜਨਰੇਸ਼ਨ ਬਾਹਰ ਨੂੰ ਭੱਜਦੀ ਆ, ਜੇ ਇੱਥੇ ਰਹਿ ਕੇ ਵਧੀਆ ਤਰੀਕੇ ਨਾਲ ਕੰਮ ਕਰਨ ਤਾਂ ਵਧੀਆ ਸਫਲ ਕਮਾਈ ਕਰ ਸਕਦੇ ਜੀ।
ਗੁੜ ਦਾ ਸੀਜ਼ਨ ਸ਼ੁਰੂ ਹੋ ਚੁੱਕਾ। ਲਗਭਗ ਪੰਜਾਬ ਵਿੱਚ ਬਹੁਤ ਸਾਰੇ ਜਿਹੜੇ ਆਪਣੇ ਬਿੱਲ ਨੇ ਉਹ ਸ਼ੁਰੂ ਹੋ ਗਏ ਆ। ਕੈਮੀਕਲ ਤੋਂ ਜਿਹੜੇ ਗੁੜ ਬਣਦਾ ਜਾਂ ਕੈਮੀਕਲ ਤੋਂ ਜਿਹੜੀ ਆਪਣੀ ਖਾਦ ਬਣਦੀ ਵੀ ਜਿਹਨੂੰ ਆਪਾਂ ਵਾਈਟ ਸ਼ੂਗਰ ਕਹਿੰਦੇ ਆ, ਉਹ ਤੋਂ ਰਹਿਤ ਹੁਣ ਗੁੜ ਵਾਲੇ ਪਾਸੇ ਨੂੰ ਜ਼ਿਆਦਾ ਜਿਹੜੇ ਆਪਣੇ ਕੰਜ਼ਿਊਮਰ ਆ ਇਸ ਪਾਸੇ ਨੂੰ ਮੁੜ ਰਹੇ। ਗੁੜ ਵਿੱਚ ਮਿਨਰਲ, ਵਿਟਾਮਿਨ B12, B6 ਜਾਂ ਫੋਲਿਕ ਐਸਿਡ ਬਹੁਤ ਸਾਰੇ ਬਹੁਤ ਮਾਤਰਾ 'ਚ ਪਾਏ ਜਾਂਦੇ ਆ। ਹਰ ਆਦਮੀ ਨੂੰ ਜਿਹੜਾ ਲਗਭਗ 100 ਗ੍ਰਾਮ ਗੁੜ ਹਰ ਰੋਜ਼ ਲੈਣਾ ਚਾਹੀਦਾ ਤਾਂ ਕਿ ਜਿਹੜੀ ਸਿਹਤ ਆ ਤੁਹਾਡੀ, ਉਹਦੇ ਜਿਹੜੇ ਬਹੁਤੇ ਵਿਟਾਮਿਨਸ ਆ ਜਾਂ ਫੋਲਿਕ ਐਸਿਡ ਆ, ਉਹ ਤੁਹਾਡਾ ਆਇਰਨ ਦੀ ਜਿਹੜੀ ਕਮੀ ਆ ਉਹ ਨਾ ਹੋਵੇ। ਕਿਸਾਨ ਵੀਰੋ, ਗੁੜ ਬਣਾਉਣ ਲਈ ਜੇ ਤਕਨੀਕੀ ਪੱਧਰ ਦੀ ਕੋਈ ਜ਼ਰੂਰਤ ਹੋਵੇ ਜਾਂ ਸਿਖਲਾਈ ਲੈਣੀ ਹੋਵੇ ਤਾਂ ਸਾਡੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਅਤੇ KVK, ਜਿੰਨੇ ਵੀ ਸਾਡੇ ਪੰਜਾਬ ਯੂਨੀਵਰਸਿਟੀ ਦੇ KVK ਆ, ਕ੍ਰਿਸ਼ੀ ਵਿਗਿਆਨ ਕੇਂਦਰ ਆ, ਉੱਥੇ ਗੁੜ ਦੀ ਟ੍ਰੇਨਿੰਗ ਦਿੱਤੀ ਜਾਂਦੀ ਆ। ਗੁੜ ਹਰ ਇੱਕ ਵੈਰਾਈਟੀ, ਜਿੰਨੀਆਂ ਵੀ ਗੰਨੇ ਦੀਆਂ ਵੈਰਾਈਟੀਆਂ, ਸਾਰੀਆਂ ਦਾ ਨਹੀਂ ਬਣਦਾ। ਵਧੀਆ ਕਿਸਮ ਦੇ ਜਿਹੜੇ ਗੁੜ ਬਣਾਉਣ ਲਈ ਕੁਛ ਵਧੀਆ ਕਿਸਮ ਦੀਆਂ ਵੈਰਾਈਟੀਆਂ, ਅਲੱਗ-ਅਲੱਗ ਗੰਨੇ ਦੀਆਂ ਵੈਰਾਈਟੀਆਂ, ਉਹਨਾਂ ਤੋਂ ਹੀ ਗੁੜ ਬਣਾਇਆ ਜਾਵੇ। ਮੈਂ ਨੌਜਵਾਨ ਵੀਰਾਂ ਨੂੰ ਇਹ ਬੇਨਤੀ ਕਰਦਾ ਅਤੇ ਸਲਾਹ ਵੀ ਦਿੰਦਾ ਕਿ ਜਿਹੜਾ ਇਹ ਗੁੜ ਬਣਾਉਣ ਦਾ ਕਿੱਤਾ ਜੇ ਇਸ ਪਾਸੇ ਨੂੰ ਆਇਆ ਜਾਵੇ, ਇਹਦੇ ਵਿੱਚ ਵੱਧ ਮੁਨਾਫਾ ਹੀ ਹੁੰਦਾ ਅਤੇ ਆਪਾਂ ਵਧੀਆ ਲੋਕਾਂ ਦੀ ਸਿਹਤ ਨਾਲ ਵੀ ਕੋਈ ਆਪਾਂ ਖਿਲਵਾੜ ਨਹੀਂ ਕਰਦੇ, ਲੋਕਾਂ ਦੀ ਸਿਹਤ ਦਾ ਵੀ ਖਿਆਲ ਰੱਖਦੇ ਹਾਂ ਅਤੇ ਇਹਦੇ ਵਿੱਚ ਜਿਹੜੀ ਇਨਕਮ ਵੀ ਵੱਧ ਹੁੰਦੀ ਆ। ਇਹਦੇ ਵਿੱਚ ਸਾਡੇ ਕਈ ਸੈਲਫ ਹੈਲਪ ਗਰੁੱਪ ਜਿਹੜੇ ਹੈਗੇ ਆ, ਜਿਹੜੇ ਕੰਮ ਕਰਦੇ ਆ, ਜਿਹੜੇ ਸਿਰਫ ਅਤੇ ਸਿਰਫ ਗੁੜ ਬਣਾਉਣ ਨਾਲ ਹੀ ਜਿੰਨੀ ਆਪਾਂ ਗੰਨੇ ਦੀ ਪੈਦਾਵਾਰ ਲੈਂਦੇ ਹਾਂ, ਉਹ ਤੋਂ ਘੱਟੋ ਘੱਟ ਵੀ 8 ਤੋਂ 10 ਗੁਣਾ ਜਿਹੜੀ ਇਨਕਮ ਉਹ ਉਸੇ ਖੇਤ 'ਚੋਂ ਗੁੜ ਬਣਾਉਣ ਨਾਲ ਕਰ ਲੈਂਦੇ ਆ। ਗੁੜ ਦੇ ਵਿੱਚ ਜਿਵੇਂ ਕਿ ਅਲੱਗ-ਅਲੱਗ ਕਿਸਮਾਂ ਵੀ, ਕਿਸਮਾਂ ਤੋਂ ਭਾਵ ਵੀ ਇੱਕ ਤਾਂ ਗੁੜ ਆਪਣਾ ਆਮ ਚਾਹ ਵਾਲਾ ਜਿਹਨੂੰ ਹੈਗਾ, ਇੱਕ ਇਹਦੇ ਵਿੱਚ ਉਹ ਛੋਟੀ ਛੋਟੀਆਂ ਟੁਕੜੀਆਂ ਜਿਹਦੇ ਵਿੱਚ ਕਿਸੇ ਵਿੱਚ ਮੂੰਗਫਲੀ ਪਾ ਦਿੰਦੇ ਆ, ਕਿਸੇ ਵਿੱਚ ਆਪਾਂ ਸੁੰਢ ਪਾ ਤੀ, ਸੌਂਫ ਪਾ ਤੀ, ਇੱਦਾਂ ਦੇ ਪ੍ਰੋਡਕਟ ਜਿਹੜੇ ਖਾਣ ਤੋਂ ਬਾਅਦ ਆਪਾਂ ਜਿਹੜੇ ਖਾਣੇ ਤੋਂ ਬਾਅਦ ਆਪਾਂ ਸੌਂਫ ਜਾਂ ਸੁੰਢ ਨੂੰ ਲੈਂਦੇ ਹਾਂ, ਉਹ ਛੋਟੀ ਛੋਟੀਆਂ ਟੁਕੜੀਆਂ ਬਣਾ ਕੇ ਜਿਹਨੂੰ ਆਪਾਂ ਕੈਂਡੀ ਦੇ ਰੂਪ ਵਿੱਚ ਵੀ ਕਹਿੰਦੇ ਹਾਂ, ਉਹ ਵੀ ਉਪਲਬਧ ਆ। ਅਤੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ ਵੀ ਇੱਦਾਂ ਦੇ ਅਲੱਗ-ਅਲੱਗ ਪ੍ਰੋਡਕਟ ਬਣਾ ਕੇ ਗੁੜ ਦੇ ਉਹ ਮਾਰਕੀਟ 'ਚ ਲਿਆਂਦੇ ਜਾਣ ਤਾਂ ਕਿ ਇਨਕਮ ਵਧੀਆ ਹੋ ਸਕੇ। ਕਿਸਾਨ ਵੀਰੋ, ਗੁੜ ਦੇ ਕਿੱਤੇ ਨੂੰ ਆਪਾਂ ਇੱਕ ਸਹਾਇਕ ਦੇ ਕਿੱਤੇ ਦੇ ਤੌਰ 'ਤੇ ਵੀ ਅਪਣਾਇਆ ਜਾ ਸਕਦਾ। ਇਹਦੇ ਵਿੱਚ ਬਹੁਤ ਕਿਸਾਨ ਵੀਰ ਇੱਦਾਂ ਦੇ ਆ ਜਿਹੜੇ ਕਿ ਇਹਨੂੰ ਆਪਣੇ ਪੂਰੇ ਕਿੱਤੇ ਦੇ ਤੌਰ 'ਤੇ ਵੀ ਗੁੜ ਨੂੰ ਲੈ ਰਹੇ ਆ, ਜਿਹਦੇ ਵਿੱਚ ਲਗਭਗ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਅਲੱਗ-ਅਲੱਗ ਫਾਰਮਰ ਜਿਹੜੇ ਆ ਉਹ ਗੁੜ ਬਣਾ ਕੇ ਇਹਦੇ ਤੋਂ ਅਲੱਗ-ਅਲੱਗ ਕਿਸਮ ਦੇ ਗੁੜ ਹੋਇਆ, ਗੁੜ ਤੋਂ ਕੈਂਡੀ, ਗੁੜ ਦੀ ਕੈਂਡੀ ਹੋ ਗਈ, ਗੁੜ ਤੋਂ ਹੀ ਗੁੜ ਵਾਲੇ ਬਿਸਕੁਟ ਬਣਾ ਕੇ ਇਹ ਵੀ ਉਪਲਬਧ ਕਰਾ ਰਹੇ ਆ। ਇਹਦੇ ਨਾਲ ਇਨਕਮ ਦਾ ਸੋਰਸ ਵੀ ਵੱਧਦਾ ਅਤੇ ਆਪਣੇ ਸਿਹਤ ਵੀ ਜਿਹੜੀ ਆ ਉਹ ਵਧੀਆ ਰਹਿੰਦੀ ਆ।
ਸਾਡੇ ਘਰ ਦਾ ਗੰਨਾ ਹੋਣ ਕਰਕੇ ਅਸੀਂ ਰੋਜ਼ ਤਾਜ਼ਾ ਗੰਨਾ ਕੱਟ ਕੇ ਲਿਆਉਣਾ। ਜਿਹੜੇ ਆਮ ਸੜਕਾਂ 'ਤੇ ਬੇਲਣੇ ਲੱਗੇ ਆ, ਬਸ ਉਹਨਾਂ ਦੇ ਵੀ ਨਹੀਂ ਸਮੱਸਿਆ ਉਹਨਾਂ ਲਈ ਵੀ ਹੁੰਦੀ ਆ ਵੀ ਉਹਨਾਂ ਨੂੰ ਕਦੀ ਗੰਨਾ ਮਿਲਿਆ, ਕਦੀ ਨਾ ਮਿਲਿਆ, ਕਦੀ ਉਹਨਾਂ ਨੂੰ ਦੋ ਟਰਾਲੀਆਂ ਵੀ ਲੈ ਕੇ ਜਮ੍ਹਾਂ ਕਰਨੀਆਂ ਪੈਂਦੀਆਂ, ਕਦੀ ਟਰਾਲੀ ਆ ਗਈ, ਕਦੀ ਨਹੀਂ ਆਈ, ਕਦੀ ਕੋਈ ਮਿੱਲ ਲੈ ਗਿਆ, ਕਿਸੇ ਨੂੰ ਲੇਬਰ ਨਹੀਂ ਮਿਲੀ ਛਿੱਲਣ ਲਈ। ਇਸ ਕਰਕੇ ਉਹਨਾਂ ਦੇ ਹਫ਼ਤੇ ਹਫ਼ਤੇ ਦਾ ਗੰਨਾ ਵੀ ਬੇਹਾ ਹੋ ਜਾਂਦਾ। ਜਦ ਵੇਹਾ ਗੰਨਾ ਹੋ ਜਾਂਦਾ, ਆਪਾਂ ਨੂੰ ਪਤਾ ਹੀ ਆ ਵੀ ਉਹਦਾ ਗੁੜ ਬਣਾਉਣਾ ਕਿੰਨਾ ਮੁਸ਼ਕਲ ਹੁੰਦਾ। ਕੋਈ ਵੀ ਚੀਜ਼ ਵਿੱਚ ਪਾਉਣ ਦੀ ਲੋੜ ਨਹੀਂ। ਜਿਹੜੀ ਸਗਲਾਈ ਵੀ ਅਸੀਂ ਪਾਉਂਦੇ ਹਾਂ, ਉਹ ਵੀ ਅਸੀਂ ਘਰੇ ਆਪਣੇ ਬੂਟਾ ਲਾਇਆ ਹੋਇਆ। ਫਾਲਸੇ ਦਾ ਇੱਕ ਫਲ ਆ ਜੀ, ਬਹੁਤ ਛੋਟਾ ਜਿਹਾ ਹੁੰਦਾ, ਬੇਰ ਜਿੱਡਾ, ਉਹਦੇ ਵਿੱਚ ਆਇਰਨ ਬਹੁਤ ਮਾਤਰਾ ਵਿੱਚ ਹੁੰਦਾ, ਖੱਟ ਮਿੱਠਾ ਜਿਹਾ ਹੁੰਦਾ, ਸਵਾਦਿਸ਼ਟ ਵੀ ਹੁੰਦਾ, ਬੱਚਿਆਂ ਲਈ ਬਹੁਤ ਵਧੀਆ। ਉਹਦਾ ਛਿਲਕਾ ਲਾਹ ਕੇ ਉਹਨੂੰ ਕੁੱਟ ਕੇ ਰਸ ਦੀ ਜਿਹੜੀ ਸਫਾਈ ਕਰਨ ਲਈ ਉਹਦੀ ਵਰਤੋਂ ਕੀਤੀ ਜਾਂਦੀ ਹੈ ਜੀ। ਕੋਸ਼ਿਸ਼ ਕਰਦੇ ਹਾਂ ਅਸੀਂ ਤਕਰੀਬਨ ਗੁੜ ਦੀ ਜਿਹੜੀ ਆ ਬਿਲਕੁਲ ਸਾਫ਼ ਸਫਾਈ ਵੱਲ ਬਹੁਤ ਧਿਆਨ ਦਿੱਤਾ ਅਸੀਂ। ਪੈਕਿੰਗ ਸਾਡੀ ਜਿਹੜੀ ਆ ਉਹ ਨਾਲ ਦੀ ਨਾਲ ਤਕਰੀਬਨ ਹੋ ਜਾਂਦੀ ਆ, ਕਿਉਂ ਸਟਾਕ ਤਾਂ ਸਾਡੇ ਕੋਲ ਬਚਦਾ ਹੀ ਨਹੀਂ, ਸਟਾਕ ਰੱਖਣਾ ਕਿੱਥੇ ਆ, ਅਤੇ ਉਹਦੀ ਕੋਈ ਏਡੀ ਬਾਹਲੀ ਸਮੱਸਿਆ ਨਹੀਂ ਗੀ, ਨਾਲ ਦੀ ਨਾਲ ਵਿਕ ਜਾਂਦਾ। ਮੰਡੀ ਕਰਨ ਦੀ ਕੋਈ ਸਮੱਸਿਆ ਨਹੀਂ ਗੀ, ਕਿਤੇ ਜਾਣ ਦੀ ਲੋੜ ਨਹੀਂ, ਗਾਹਕ ਘਰੇ ਆਉਂਦਾ। ਸਵਾਦ ਦੇ ਕਰਕੇ ਵੀ ਲਾ ਲਓ, ਕੋਈ ਕੁਆਲਿਟੀ ਦੇ ਕਰਕੇ ਲਾ ਲਓ, ਵਧੀਆ ਆ ਜਾਂਦਾ ਜੀ। ਅਤੇ ਉਹਦੇ ਵਿੱਚ ਜਿੱਦਾਂ ਅੱਗੇ ਸਾਡੀ ਸੋਚ ਆ ਵੀ ਉਹਨੂੰ ਕੁਛ ਹਾਈਟੈਕ ਕਰਨ ਦੀ ਕੋਸ਼ਿਸ਼ ਕਰੀਏ, ਕੁਛ ਪ੍ਰੋਜੈਕਟ ਵੱਡਾ ਕਰਨ ਦੀ ਕੋਸ਼ਿਸ਼ ਕਰੀਏ, ਕੁਛ ਮੱਖੀ ਮੱਛਰ ਤੋਂ ਬਿਲਕੁਲ ਰਹਿਤ ਹੋ ਜਾਵੇ, ਉਹਨੂੰ ਜਾਲੀ ਵਗੈਰਾ ਲਾ ਕੇ ਜਾਂ ਕਿਸੇ ਵੀ ਤਰ੍ਹਾਂ ਕੋਸ਼ਿਸ਼ ਕਰਨ ਦਾ ਇਰਾਦਾ ਵੀ ਅਸੀਂ ਵਧੀਆ ਤਰੀਕੇ ਨਾਲ ਉਹਨੂੰ ਮੱਖੀ ਮੱਛਰ ਤੋਂ ਰਹਿਤ ਕਰ ਲਈਏ। ਬਹੁਤ ਵਧੀਆ ਧੰਦਾ ਆ। ਮੇਰੀ ਤਾਂ ਨੌਜਵਾਨਾਂ ਨੂੰ ਅਪੀਲ ਹੈ ਵੀ ਵਿਦੇਸ਼ ਵਿੱਚ ਜਾਣ ਨਾਲੋਂ ਤੁਸੀਂ ਇਸੇ ਆਪਣੇ ਛੋਟੇ ਜਿਹੇ ਫਾਰਮ 'ਤੇ ਵੀ ਆਪਣਾ ਕਮਾਦ ਲਾ ਕੇ, ਆਪਣਾ ਬੇਲਣਾ ਲਾ ਕੇ 4-5 ਮਹੀਨੇ ਦਾ ਜਿਹੜਾ ਵਧੀਆ ਤੁਸੀਂ ਜਿਹੜੀ ਕਮਾਈ ਕਰ ਸਕਦੇ ਆ। ਕੋਈ ਐਡੀ ਗੱਲ ਨਹੀਂ, ਮਿਹਨਤ ਕਰੋ, ਪਰਮਾਤਮਾ ਫਲ ਜਿਹੜਾ ਆ ਆਪਣੇ ਆਪ ਲਾਊਗਾ।
ਪੰਜਾਬ ਵਿੱਚ ਕਮਾਦ ਦੀ ਕਾਸ਼ਤ ਦਾ ਰਕਬਾ ਕਾਫੀ ਘਟ ਰਿਹਾ ਹੈ, ਜਿਸ ਦਾ ਮੁੱਖ ਕਾਰਨ ਖੰਡ ਮਿੱਲਾਂ ਵਿੱਚ ਕਿਸਾਨਾਂ ਨੂੰ ਗੰਨੇ ਦਾ ਸਹੀ ਭਾਅ ਹਾਸਲ ਨਹੀਂ ਹੁੰਦਾ। ਇਸ ਲਈ ਬਹੁਤੇ ਕਿਸਾਨ ਆਪਣੇ ਕਮਾਦ ਨੂੰ ਖੰਡ ਮਿੱਲ ਵਿੱਚ ਲੈ ਕੇ ਜਾਣ ਦੀ ਬਜਾਏ ਉਸ ਦਾ ਗੁੜ ਉਤਪਾਦਨ ਕਰਦੇ ਹਨ ਅਤੇ ਆਪਣੀ ਆਮਦਨ ਵਿੱਚ ਬਹੁਤ ਜ਼ਿਆਦਾ ਵਾਧਾ ਕਰਦੇ ਹਨ। ਗੁੜ ਉਤਪਾਦਨ ਦੇ ਕਿੱਤੇ ਵਿੱਚ ਸ਼ੁੱਧਤਾ ਦਾ ਹੋਣਾ ਬਹੁਤ ਅਹਿਮ ਹੁੰਦਾ ਹੈ। ਇਸ ਨਾਲ ਜਿੱਥੇ ਖਪਤਕਾਰਾਂ ਨੂੰ ਵਧੀਆ ਅਤੇ ਮਿਆਰੀ ਖਾਣ ਨੂੰ ਗੁੜ ਮਿਲਦਾ ਹੈ, ਉੱਥੇ ਕਿਸਾਨ ਵੀ ਖੁਸ਼ਹਾਲ ਹੁੰਦਾ ਹੈ।
ये है नया बदलता भारत, जहां कृषि को मिल रही है तकनीक की ताकत। आज युवा किसानों की आधुनिक दृष्टिकोण और नवाचार कृषि में नई उम्मीदें जगा रहे हैं। आधुनिक कृषि की ये नई तस्वीर खेती को प्रभावशाली और सुसंगत व्यवसाय बना रही है। कृषि के पुराने तरीकों से कीट, रोग और मौसम में उतार चढ़ाव जैसी समस्याओं का समाधान संभव नहीं है। इस बात को समझते हुए माननीय प्रधानमंत्री श्री नरेंद्र मोदी जी ने कृषि को भी धीरे धीरे हाईटेक बनाने की पहल की है।
ड्रोन टेक्नोलॉजी हमारे कृषि सेक्टर को दूसरे लेवल पर ले जाने वाली है। किस जमीन पर कितनी और कौन सी खाद डालनी है, मिट्टी में किस चीज की कमी है, कितनी सिंचाई करनी है, ये भी हमारे यहां अंदाजे से होता रहा है। ये कम पैदावार और फसल बर्बाद होने का बड़ा कारण रहा है। लेकिन स्मार्ट टेक्नोलॉजी आधारित ड्रोन यहां भी बहुत काम आ सकते हैं।
प्रधानमंत्री जी के दूरदर्शी नेतृत्व में केंद्रीय कृषि एवं किसान कल्याण मंत्रालय बड़ी तेजी से किसानों को टेक्नोलॉजी से जोड़ रही है। सरकार कृषि कार्यों के लिए ड्रोन के उपयोग को प्रोत्साहित कर रही है। किसान ड्रोन कृषि उद्योग में क्रांति ला रहा है। यह तकनीक भारतीय कृषि समुदाय का भविष्य है। ड्रोन का प्रयोग पारंपरिक खेती के तरीकों को बदल रहा है।
ड्रोन एक आधुनिक तकनीक एक नई आई है, जिससे हमें उससे बहुत फ़ायदा हो रहा है। जो दवाई डाल देते हैं, ड्रोन उड़ के स्प्रे करती है जैसे, और दवाई भी छिड़कती है, हम बचाव होता है, शरीर का बचाव होता है, उससे बहुत सारे फ़ायदे हैं। पहले हम स्प्रे करते थे मशीन में 100 लीटर पानी, 200 लीटर पानी में 1 किलो की स्प्रे होती थी। अब उसमें 10 लीटर पानी में 1 किलो की स्प्रे होती है।
अत्याधुनिक तकनीक, हाई रेजोल्यूशन कैमरों और उन्नत सेंसर से लैस किसान ड्रोन भारतीय कृषि क्षेत्र की काया पलट करने की क्षमता रखता है। कीटनाशकों और उर्वरकों का छिड़काव, हवाई निगरानी, फसल और मृदा स्वास्थ्य की निगरानी, बीजारोपण, क्षतिग्रस्त फसलों का आकलन और फसल बीमा के दावों का तेजी से निपटान के अलावा फसलों के स्वास्थ्य संबंधी रियल टाइम जानकारी दे सकता है। यह कीटों, बीमारियों और पोषक तत्वों की कमी की पहचान कर सकता है। इसकी मदद से समय रहते किसान अपनी फसलों की सुरक्षा के उपाय कर सकते हैं।
इससे सबसे बड़ा फ़ायदा है कि आप इसमें दवाई डाल के और इसको भर के छोड़ देंगे, पूरे खेत में करके वापस वहीं आ जाएगा। आप जैसे खेत में नहा धोकर गए थे वैसे के वैसे वापस आओगे।
साथ ही किसान ड्रोन का प्रयोग स्वामित्व योजना के अंतर्गत भूमि अभिलेखों के डिजिटलाइजेशन और पशुधन ट्रैकिंग के लिए भी किया जा सकेगा।
वैसे तो किसान ड्रोन आज देश की जरूरत है, पर ड्रोन चलाने के लिए प्रशिक्षित ऑपरेटर्स की कमी, ड्रोन के रख रखाव की चुनौती और ड्रोन चलाने के लिए जरूरी सुरक्षा निर्देशों की जानकारी की कमी जैसी कुछ समस्याएं अभी भी बनी हुई हैं। इन समस्याओं के निदान के लिए केंद्रीय कृषि और किसान कल्याण मंत्रालय ने कई पहल किए हैं, जिनमें नीतिगत परिवर्तन भी शामिल हैं। कृषि मंत्रालय द्वारा कृषि संस्थानों को 10 लाख तक का अनुदान, व्यक्तिगत किसानों, किसानों की सहकारी समितियों जैसे CHC और FPO को भी ड्रोन की खरीद के लिए वित्तीय सहायता मिलती है। किसानों के खेतों में ड्रोन के लिए फार्म मशीनरी प्रशिक्षण और परीक्षण संस्थानों FMTTI, भारतीय कृषि अनुसंधान परिषद ICAR संस्थानों, कृषि विज्ञान केंद्रों तथा राज्य कृषि विश्वविद्यालयों को कृषि यंत्रीकरण उप मिशन के तहत आकस्मिक व्यय के साथ ड्रोन लागत की 100% दर पर वित्तीय सहायता प्रदान की जाती है। वित्तीय सहायता और अनुदान प्रदान करने के अलावा ड्रोन फैसिलिटेशन सेंटर का विकास भी किया जा रहा है। कुशल ड्रोन ऑपरेटर्स की कमी को पूरा करने के लिए प्रशिक्षण कार्यक्रम चलाए जा रहे हैं। प्रशिक्षित किसानों की DGCA द्वारा सभी जरूरी औपचारिकताएं प्रशिक्षण केंद्रों में ही पूरी कर ली जाएं, यह भी सुनिश्चित किया जा रहा है। ड्रोन प्रौद्योगिकियों के अनूठे लाभों को ध्यान में रखते हुए मंत्रालय ने ड्रोन के जरिए 10 तरह के फसलों पर कीटनाशक के छिड़काव हेतु मानव संचालन प्रक्रिया SOP जारी किए हैं। आधुनिक कृषि उद्योग एक महत्वपूर्ण मोड़ पर है। कल तक जो किसान संसाधन के अभाव में मजबूर था, वो अब तकनीक की ताकत से मजबूत हो रहा है। नए भारत की नई तस्वीर गढ़ रहा है।